ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦਾ ਆਪਣਾ ਜਿਹੜਾ ਟੌਪਿਕ ਹੈਗਾ, ਜਿਹਦੇ ਤੇ ਗੱਲ ਕਰਨ ਜਾ ਰਹੇ ਹਾਂ ਕਿ Study ਤੇ Focus ਕਿਵੇਂ ਕਰੀਏ। ਵੈਸੇ ਤਾਂ ਮੈਂ ਇੱਥੇ ਤਿੰਨ ਚਾਰ ਪੁਆਇੰਟ ਲਿਖੇ ਹੋਏ ਆ ਜਿਹੜੇ ਕਿ ਆਪਣੇ ਅਸਲ ਜ਼ਿੰਦਗੀ ਨਾਲ ਸੰਬੰਧ ਰੱਖਦੇ ਹੈਗੇ ਆ, ਐਂਡ ਇਹਨਾਂ ਚੀਜ਼ਾਂ ਨੂੰ ਤੁਸੀਂ ਅਵੋਇਡ ਕਰਕੇ ਆਪਦੀ Study ਤੇ ਧਿਆਨ ਕੇਂਦਰਿਤ ਕਰ ਸਕਦੇ ਹੋ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਲਾਸਟ ਤੇ ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਉਹਦੇ ਬਾਰੇ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਮੇਰੇ ਦੁਆਰਾ ਪੂਰੀ ਕੋਸ਼ਿਸ਼ ਕੀਤੀ ਜਾਊਗੀ ਕਿ ਤੁਹਾਡੇ ਪ੍ਰਸ਼ਨ ਦਾ ਜਵਾਬ ਮੈਂ ਛੇਤੀ ਤੋਂ ਛੇਤੀ ਦੇਵਾਂ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਗੱਲ ਕਰਦੇ ਹਾਂ ਕਿ Study ਤੇ Focus ਕਿਵੇਂ ਕਰੀਏ। ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਆਪਣਾ ਜਿਹੜਾ ਜ਼ਿਆਦਾ ਸਮਾਂ ਹੈਗਾ ਆ, Study ਨੂੰ ਛੱਡ ਕੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੇ ਲੱਗ ਜਾਂਦਾ। ਬਟ ਅਸਲ ਵਿੱਚ ਸਾਨੂੰ ਵੀ ਪਤਾ ਹੁੰਦਾ ਆ ਕਿ ਜਿਹੜੀ Study ਹੈਗੀ ਆ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ Study ਕਰਨ ਦਾ, ਤਿਆਰੀ ਕਰਨ ਦਾ ਇੱਕ ਲਿਮਟਿਡ ਪੀਰੀਅਡ ਹੈਗਾ। ਲਿਮਟਿਡ ਪੀਰੀਅਡ ਦਾ ਭਾਵ ਇਹ ਹੈ ਕਿ ਇੱਕ ਟਾਈਮ ਇਹੋ ਜਿਹਾ ਆਊਗਾ ਜਦੋਂ ਆਪਣੀ ਏਜ ਨਿਕਲ ਜਾਣੀ ਆ ਐਂਡ ਆਪਣੇ ਪੜ੍ਹੇ ਦਾ ਫਿਰ ਕੋਈ ਫਾਇਦਾ ਨਹੀਂ ਹੋਣਾ। ਬਟ ਜਦੋਂ ਤੱਕ ਤੁਹਾਡੀ ਉਮਰ ਹੈਗੀ ਆ, ਮੌਕਾ ਹੈਗਾ ਆ, ਉਦੋਂ ਤੱਕ ਸਾਨੂੰ Study ਕਰਨੀ ਚਾਹੀਦੀ ਹੈ। ਬਟ ਆਪਣਾ ਜਿਹੜਾ ਜ਼ਿਆਦਾ ਸਮਾਂ ਆ ਉਹ ਵੇਸਟ ਕਿੱਥੇ ਹੋ ਰਿਹਾ? ਕਿਉਂਕਿ ਤੁਸੀਂ ਜਿਹੜਾ ਪਹਿਲਾ ਪੁਆਇੰਟ ਹੀ ਮੈਂ ਲਿਖਿਆ ਹੋਇਆ ਮੋਬਾਈਲ ਫੋਨ ਦੀ ਐਡਿਕਸ਼ਨ, ਕਿ ਸੋਸ਼ਲ ਮੀਡੀਆ ਤੇ ਆਪਾਂ ਅਕਸਰ ਜਦੋਂ ਆਪਾਂ ਰੀਲਾਂ ਵੇਖਣ ਲੱਗ ਜਾਂਦੇ ਹਾਂ ਜਾਂ ਫਿਰ ਆਪਾਂ YouTube ਤੇ ਸ਼ਾਰਟ ਵੇਖਣ ਲੱਗ ਜਾਂਦੇ ਹਾਂ, ਤੇ ਉੱਥੇ ਆਪਣਾ ਜਿਹੜਾ ਸਮਾਂ ਹੈਗਾ ਸੀ ਉਹ ਕਾਫੀ ਜ਼ਿਆਦਾ ਵੇਸਟ ਹੋ ਜਾਂਦਾ ਆ। ਤੇ ਜਿਹੜੀਆਂ ਇਹੋ ਜਿਹੀਆਂ ਐਪਸ ਨੇ ਜਾਂ ਫਿਰ ਵੈਬਸਾਈਟ ਨੇ, ਉਹਨਾਂ ਨੇ ਆਪਦਾ ਐਲਗੋਰਿਦਮ, ਏ ਆਈ ਕੁਝ ਇਸ ਤਰ੍ਹਾਂ ਸੈੱਟ ਕੀਤਾ ਹੋਇਆ ਕਿ ਤੁਸੀਂ ਉੱਠ ਹੀ ਨਹੀਂ ਸਕਦੇ। ਜੇ ਤੁਸੀਂ ਇੱਕ ਵਾਰ ਵੇਖਣ ਲੱਗੇ ਤਾਂ ਤੁਸੀਂ ਘੰਟਾ ਦੋ ਘੰਟਾ ਬੈਠੇ ਰਹੋਗੇ, ਤੁਹਾਨੂੰ ਸਮਾਂ ਦਾ ਕੋਈ ਵੀ ਪਤਾ ਨਹੀਂ ਲੱਗੂਗਾ। ਐਂਡ ਇੱਕੋ ਟਾਈਮ ਤੇ ਕਿੰਨੇ ਸਾਰੇ ਕਹਿ ਲਓ ਹੈ ਨਾ ਵੀ ਵੀਡੀਓਜ਼ ਆਪਣੇ ਸਾਹਮਣੇ ਛੋਟੀਆਂ ਛੋਟੀਆਂ ਆਉਂਦੀਆਂ ਨੇ, ਆਪਾਂ ਬਸ ਸਕਰੋਲ ਕਰੀ ਜਾਂਦੇ ਹਾਂ, ਸਕਰੋਲ ਕਰੀ ਜਾਂਦੇ ਹਾਂ, ਤੇ ਅਸਲ ਵਿੱਚ ਕਾਫੀ ਕੁਝ ਪਿੱਛੇ ਚੱਲ ਰਿਹਾ ਹੁੰਦਾ ਜੋ ਕਿ ਆਪਾਂ ਨੂੰ ਆਪਦੇ ਵੱਲ ਖਿੱਚ ਕੇ ਰੱਖਦਾ ਆ। ਇਹ ਜਿਹੜੀਆਂ ਐਪਸ ਹੁੰਦੀਆਂ ਨੇ ਆਪਾਂ ਨੂੰ ਖਿੱਚ ਕੇ ਰੱਖਦੀਆਂ ਨੇ, ਜਿਹਦੇ ਕਰਕੇ ਆਪਣਾ ਕਾਫੀ ਜ਼ਿਆਦਾ ਜਿਹੜਾ ਸਮਾਂ ਹੈਗਾ ਆ ਜੀ ਇਹ ਕਹਿ ਲਓ ਕਿ ਇੱਧਰ ਜ਼ਿਆਦਾ ਵੇਸਟ ਹੋ ਜਾਂਦਾ। ਇਨਵੈਸਟ ਤਾਂ ਕਹਿ ਨਹੀਂ ਸਕਦੇ, ਕਿਉਂਕਿ ਇੰਸਟਾਗ੍ਰਾਮ, ਫੇਸਬੁੱਕ ਇਹੋ ਜਿਹੀਆਂ ਚੀਜ਼ਾਂ ਚਲਾ ਕੇ ਤਾਂ ਤੁਹਾਡੀ ਜਿਹੜੀ ਪ੍ਰੋਡਕਟਿਵਿਟੀ ਹੈ ਉਹ ਘੱਟ ਹੀ ਰਹੀ ਆ, ਵੱਧ ਨਹੀਂ ਰਹੀ। ਸੋ ਤੁਸੀਂ ਇਹਨੂੰ ਕੰਪਲੀਟਲੀ ਬਾਈਕਾਟ ਵੀ ਨਾ ਕਰੋ, ਦਿਨ ਦਾ ਤੁਸੀਂ ਟਾਈਮ ਲੈ ਲਓ ਕਿ ਅਸੀਂ ਦਸ ਦਸ ਦਿਨ ਦੇ ਦਸ ਮਿੰਟ ਹੀ ਇਹਨਾਂ ਚੀਜ਼ਾਂ ਨੂੰ ਚਲਾ ਸਕਦੇ ਹਾਂ। ਬਾਕੀ ਗੱਲ ਰਹੀ ਕਿ ਕੋਈ ਕਹਿ ਸਕਦਾ ਕਿ ਸਰ ਅਸੀਂ ਤਾਂ ਤਿਆਰੀ ਹੀ ਆਨਲਾਈਨ ਕਰਦੇ ਹਾਂ, ਫਿਰ ਤੁਸੀਂ ਇਹਨਾਂ ਐਪਸ ਦੇ ਜਿਹੜੇ ਨੋਟੀਫਿਕੇਸ਼ਨ ਹੈਗੇ ਆ ਉਹ ਤਾਂ ਆਫ ਕਰ ਸਕਦੇ ਹੋ, ਐਂਡ ਇਸ ਦੇ ਨਾਲ ਨਾਲ ਤੁਸੀਂ ਟਾਈਮਰ ਲਗਾ ਸਕਦੇ ਹੋ ਕਿ ਅਸੀਂ ਇਹਨਾਂ ਐਪਸ ਨੂੰ ਕਿੰਨੇ ਟਾਈਮ ਯੂਜ਼ ਕਰਨਾ ਹੈ। ਕਿਉਂਕਿ ਜੇਕਰ ਜ਼ਿੰਦਗੀ 'ਚ ਤੁਸੀਂ ਕੁਝ ਪ੍ਰੋਡਕਟਿਵ ਕਰਨਾ ਆ, ਫਿਰ ਤੁਹਾਨੂੰ ਛੋਟੇ-ਮੋਟੇ ਜਿਹੜੇ ਫੈਸਲੇ ਹੈਗੇ ਆ, ਸਖਤ ਫੈਸਲੇ ਹੈਗੇ ਆ, ਉਹ ਤੁਹਾਨੂੰ ਕਰਨੇ ਹੀ ਪੈਣੇ ਆ। ਪਹਿਲੀ ਗੱਲ ਤੁਸੀਂ ਸਮਝ ਗਏ ਹੋਣੇ ਆ ਕਿ ਮੋਬਾਈਲ ਫੋਨ ਦੀ ਜਿਹੜੀ ਵਰਤੋਂ ਹੈਗੀ ਆ, ਉਹ ਵਾਲਾ ਜਿਹੜਾ ਟਾਈਮ ਹੈਗਾ ਆ ਇਸ ਟਾਈਮ ਨੂੰ ਤੁਸੀਂ ਆਪਦੀ Study ਤੇ ਲਗਾਓ। ਤੁਹਾਡਾ ਦਿਲ Study ਕਰਨ ਨੂੰ ਕਰਦਾ ਜਾਂ ਫਿਰ ਨਹੀਂ ਕਰਦਾ, ਉਹ ਤੁਸੀਂ ਵੇਖੋ, ਬਟ ਤੁਸੀਂ ਧੱਕੇ ਨਾਲ ਤੁਸੀਂ ਇੱਕ ਵਾਰ ਤੁਸੀਂ ਆਪਦੀ Study ਲਈ ਜਿਹੜਾ ਟਾਈਮ ਹੈਗਾ ਜੀ, ਉਹ ਕੱਢਣਾ ਸਟਾਰਟ ਕਰੋ। ਦੂਜੇ ਨੰਬਰ ਤੇ ਮੈਂ ਪੁਆਇੰਟ ਲਿਖਿਆ ਹੋਇਆ ਕਿ ਸਟਾਪ ਓਵਰ ਥਿੰਕਿੰਗ। ਜੇ ਸਾਨੂੰ ਕੋਈ ਕੁਝ ਕਹਿ ਦਿੰਦਾ ਆ ਜਾਂ ਫਿਰ ਆਪਾਂ ਫਿਊਚਰ ਦੀਆਂ ਗੱਲਾਂ ਸੋਚ ਕੇ ਜ਼ਿਆਦਾ ਦੁਖੀ ਹੁੰਦੇ ਰਹਿੰਦੇ ਆ, ਜਾਂ ਫਿਰ ਆਪਾਂ ਪਾਸਟ ਵਿੱਚ ਤੁਰੇ ਰਹਿੰਦੇ ਆ, ਜਾਂ ਫਿਰ ਫਿਊਚਰ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਬਾਰੇ ਆਪਾਂ ਸੋਚਦੇ ਹੀ ਰਹਿੰਦੇ ਆ, ਸੋਚਦੇ ਹੀ ਰਹਿੰਦੇ ਆ। ਤੁਸੀਂ ਵੀ ਜਿਹੜੇ ਸਾਥੀ ਵੀਡੀਓ ਵੇਖ ਰਹੇ ਆ, ਤੁਸੀਂ ਵੀ ਇਹ ਕੰਮ ਜ਼ਰੂਰ ਕਰਦੇ ਹੋਣੇ ਆ। ਸੋ ਤੁਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਆਹ ਜਿਹੜਾ ਕੰਮ ਹੈਗਾ ਆ ਓਵਰ ਥਿੰਕ ਕਰਨ ਦਾ, ਕਿਉਂਕਿ ਤੁਹਾਨੂੰ ਜਿਹੜਾ ਮੇਨ ਕੰਮ ਹੈਗਾ ਆ ਉਹ ਪ੍ਰੈਜ਼ੈਂਟ ਤੇ Focus ਕੀਤਾ ਜਾਵੇ, ਤਾਂ ਜੋ ਤੁਹਾਡਾ ਜਿਹੜਾ ਫਿਊਚਰ ਹੈਗਾ ਜੀ ਉਹ ਬੈਟਰ ਹੋਵੇ, ਨਾ ਕਿ ਤੁਸੀਂ ਪਾਸਟ ਵਿੱਚ ਤੁਰੇ ਰਹੋ। ਸਿਰਫ ਤੇ ਸਿਰਫ ਪ੍ਰੈਜ਼ੈਂਟ ਦੇ ਵਿੱਚ ਕਿ ਅੱਜ ਮੈਂ ਕੀ ਕੀਤਾ, ਕਿ ਅੱਜ ਦਾ ਮੇਰਾ ਜਿਹੜਾ ਦਿਨ ਸੀਗਾ ਪ੍ਰੋਡਕਟਿਵ ਹੈਗਾ ਸੀ ਕਿ ਨਹੀਂ ਹੈਗਾ ਸੀ। ਜੇਕਰ ਨਹੀਂ ਹੈਗਾ ਸੀ ਤੇ ਅੱਜ ਸਾਰਾ ਦਿਨ ਮੈਂ ਕੀਤਾ ਕੀ? ਜੇਕਰ ਜੂਨ ਦੀਆਂ ਛੁੱਟੀਆਂ ਤੁਹਾਨੂੰ ਸਾਰੇ ਟੀਚਰਸ ਨੂੰ ਮਿਲੀਆਂ ਹੋਈਆਂ ਨੇ ਜਾਂ ਫਿਰ ਜਿਹੜੇ ਵੀ ਸਟੂਡੈਂਟ ਹੈਗੇ ਆ, ਤੇ ਆਪਾਂ ਜੂਨ ਦੀਆਂ ਛੁੱਟੀਆਂ ਵਿੱਚ ਕਰ ਕੀ ਰਹੇ ਆ? ਅੱਜ ਤਰੀਕ ਕਿੰਨੀ ਹੈਗੀ ਆ? ਅੱਜ ਸਤਾਰਾਂ ਤਰੀਕ ਆ, ਸਤਾਰਾਂ ਤਰੀਕ ਹੈਗੀ ਅੱਜ, ਤੇ ਤੁਸੀਂ ਸਤਾਰਾਂ ਦਿਨ ਛੁੱਟੀਆਂ, ਚਲੋ ਮੰਨ ਲੈਂਦੇ ਆ ਵੀ ਦਸ ਦਿਨ ਪਹਿਲਾਂ ਹੋ ਗਿਆ ਸੀ, ਤੇ ਕੁੱਲ ਸਤਾਈ ਦਿਨ ਹੋ ਚੱਲੇ ਆ। ਤੇ ਕੀ ਤੁਸੀਂ ਆਪਦੇ ਆਪ ਨੂੰ ਪ੍ਰਸ਼ਨ ਪੁੱਛਿਓ ਰਾਤ ਨੂੰ ਸੌਣ ਲੱਗਿਆਂ ਕਿ ਅਸੀਂ ਸਤਾਈ ਦਿਨ ਕੀ ਕੀਤਾ? ਕੀ ਆਪਾਂ ਕੋਈ ਕਿਤਾਬ ਖਤਮ ਕੀਤੀ, ਜਾਂ ਫਿਰ ਆਪਾਂ P S TET master cadre lecturer ਦਾ ਜਿਹੜਾ syllabus ਹੈਗਾ ਕਿੰਨਾ ਕੁ ਪੜ੍ਹਿਆ? ਹੁਣ ਤੁਹਾਨੂੰ ਇਹ ਵੀ ਬਹਾਨਾ ਨਹੀਂ ਦੇ ਸਕਦੇ ਕਿ ਸਰ ਗਰਮੀ ਬਾਹਲੀ ਆ। ਠੀਕ ਹੈ, ਗਰਮੀ ਹੈਗੀ ਆ, ਬਟ ਕੁਝ ਚੀਜ਼ਾਂ ਪਾਉਣ ਦੇ ਲਈ ਤੁਹਾਨੂੰ ਕੋਈ ਕਿਸੇ ਨਾ ਕਿਸੇ ਚੀਜ਼ ਦਾ ਬਲੀਦਾਨ ਹੈਗਾ ਜਾਂ ਸੈਕਰੀਫਾਈਸ ਹੈਗਾ ਜਾਂ ਉਹ ਤਾਂ ਤੁਹਾਨੂੰ ਕਰਨਾ ਹੀ ਪੈਣਾ, ਦੇਣਾ ਹੀ ਪੈਣਾ। ਤੇ ਓਵਰ ਥਿੰਕਿੰਗ ਦੀ ਗੱਲ ਸਮਝ ਗਏ ਹੋਣੇ ਆ। ਪੋਜ਼ਿਟਿਵ ਵਾਤਾਵਰਣ, ਕਿ ਨੈਗੇਟਿਵ ਲੋਕਾਂ ਨੂੰ ਨਜ਼ਰ ਅੰਦਾਜ਼ ਕਰਨਾ ਸਿੱਖੋ। ਕਿ ਜਿਹੜਾ ਤੁਹਾਡਾ ਵਾਤਾਵਰਣ ਹੈਗਾ ਆ, ਜੇ ਤੁਹਾਡੇ ਕੋਲ ਮੰਨ ਲੈਂਦੇ ਵੀ ਕੋਈ ਪੋਜ਼ਿਟਿਵ ਬੰਦਾ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਮੋਟੀਵੇਟ ਕਰ ਰਿਹਾ, ਸਪੋਰਟ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਵਿੱਚ ਲੱਤਾਂ ਖਿੱਚਣ ਵਾਲੇ ਤੁਹਾਨੂੰ ਬਹੁਤ ਸਾਰੇ ਲੋਕ ਮਿਲ ਜਾਣਗੇ। ਉਹ ਉਹਨਾਂ ਦਾ ਮੇਨ ਮੋਟਿਵ ਇਹੀ ਹੁੰਦਾ, ਅਲਟੀਮੇਟ ਏਮ ਇਹੀ ਹੁੰਦਾ ਆ ਕਿ ਆਪਾਂ ਇਹਨੂੰ ਅੱਗੇ ਨਾ ਵਧਣ ਦਈਏ, ਹੈ ਨਾ। ਮਤਲਬ ਉਹਨਾਂ ਨੇ ਕੋਈ ਇਹੋ ਜਿਹਾ ਇਹੋ ਜਿਹੀ ਕੋਈ ਨਾ ਕੋਈ ਹਰਕਤ ਕਰਨੀ ਹੈ ਜਿਹਦੇ ਨਾਲ ਤੁਸੀਂ ਉਹਨਾਂ ਦੀਆਂ ਕਹੀਆਂ ਗੱਲਾਂ ਨੂੰ ਵਾਰ-ਵਾਰ ਸੋਚੋ ਤੇ ਆਪਦੇ ਆਪ ਨੂੰ ਤੁਸੀਂ ਘੱਟ ਸਮਝੋ ਉਹਨਾਂ ਨਾਲੋਂ, ਜਿਹਦੇ ਨਾਲ ਤੁਹਾਡਾ ਜਿਹੜਾ Focus ਹੈਗਾ ਜੀ ਉਹ ਇੱਕ ਚੀਜ਼ ਤੋਂ ਦੂਜੇ ਪਾਸੇ ਆ ਜਾਣਾ ਆ, ਜਿਹਦੇ ਨਾਲ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਤੁਹਾਡੇ ਪੇਪਰ ਨੂੰ ਲੈ ਕੇ ਉਹਦੇ ਵਿੱਚ ਵੀ ਫਰਕ ਪਊਗਾ ਐਂਡ ਤੁਹਾਡੀ ਤਿਆਰੀ ਸਹੀ ਨਹੀਂ ਹੋਣੀ। ਜੇਕਰ ਪੋਜ਼ਿਟਿਵ ਬੰਦੇ ਹੈ ਨਹੀਂਗੇ ਤੇ ਤੁਸੀਂ ਕੀ ਕਰ ਸਕਦੇ ਹੋ? ਇਹਨਾਂ ਲੋਕਾਂ ਨੂੰ ਤੁਸੀਂ ਦੂਰ ਵੀ ਤਾਂ ਕਰ ਸਕਦੇ ਹੋ ਜਿਹੜੇ ਨੈਗੇਟਿਵ ਲੋਕ ਹੈਗੇ ਆ। ਵੈਸੇ ਜ਼ਰੂਰ ਦੋਸਤ ਜ਼ਰੂਰ ਬਣਾਓ, ਇੱਕ ਅੱਧਾ ਦੋਸਤ ਤੁਹਾਡਾ ਇਹੋ ਜਿਹਾ ਜ਼ਰੂਰ ਹੋਣਾ ਚਾਹੀਦਾ ਵੀ ਤੁਸੀਂ ਜਦੋਂ ਮਰਜ਼ੀ ਉਹਨੂੰ ਫੋਨ ਕਰੋ ਵੀ ਉਹ ਤੁਹਾਡਾ ਸਾਥ ਦੇਵੇ। ਕੋਈ ਵੀ ਹੋ ਸਕਦਾ ਆ, ਤੁਹਾਡੇ ਕਲਾਸਮੇਟ ਹੋ ਸਕਦੇ ਆ ਜਾਂ ਫਿਰ ਤੁਹਾਡੇ ਫੈਮਿਲੀ ਮੈਂਬਰਸ ਵੀ ਹੋ ਸਕਦੇ ਆ, ਕਿ ਜਿਹੜਾ ਤੁਹਾਡਾ ਸਾਥ ਦੇਣ, ਤਾਂ ਜੋ ਤੁਹਾਨੂੰ ਜਦੋਂ ਵੀ ਤੁਹਾਨੂੰ ਕੋਈ ਇਮੋਸ਼ਨਲ ਸਪੋਰਟ ਦੀ ਲੋੜ ਪੈਂਦੀ ਹੈ ਤੇ ਟਾਈਮ ਟਾਈਮ ਤੇ ਉਹ ਵੀ ਦਿੰਦੇ ਰਹਿਣ ਤੇ ਮੋਟੀਵੇਟ ਵੀ ਕਰਨ। ਕਿਉਂਕਿ ਤਿਆਰੀ ਦੇ ਵਿੱਚ ਜਦੋਂ ਇੱਕ ਸਟੂਡੈਂਟ, ਕਿਉਂਕਿ ਤੁਸੀਂ ਸਾਰੇ ਟੀਚਰ ਸਟੂਡੈਂਟ ਜੋ ਵੀ ਹੈਗੇ ਹੋ, ਵੀ ਤੁਸੀਂ ਜਦੋਂ ਤਿਆਰੀ ਕਰਦੇ ਹੋ ਤੇ ਤੁਹਾਨੂੰ ਤਿਆਰੀ ਦੇ ਨਾਲ ਨਾਲ ਹੋਰ ਵੀ ਕਾਫੀ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ। ਇਹ ਚੀਜ਼ ਵੀ ਹੈਗੀ ਹੈ ਕਿ ਸਟੂਡੈਂਟ ਅਕਸਰ ਡੀਮੋਟੀਵੇਟ ਹੋ ਜਾਂਦੇ ਆ। ਜੇ ਕੋਈ ਡੀਮੋਟੀਵੇਟ ਹੋ ਰਿਹਾ ਤੇ ਇਹਦਾ ਮਤਲਬ ਇਹ ਤਾਂ ਨਹੀਂ ਕਿ ਹਾਂ ਵੀ ਉਹ ਕੋਈ ਵੱਖਰਾ ਹੀ ਇਨਸਾਨ ਹੈਗਾ ਆ।
ਹਿਊਮਨ ਬੀਇੰਗਸ ਹੈਗੇ ਆ, ਆਪਣੇ ਅੰਦਰ ਇਮੋਸ਼ਨਸ ਹੁੰਦੇ ਆ ਤੇ ਆਪਾਂ ਡੀਮੋਟੀਵੇਟ ਵੀ ਹੋ ਜਾਂਦੇ ਆ। ਕੋਈ ਪਰਸਨ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਕਿ ਡੀਮੋਟੀਵੇਟ ਨਾ ਹੁੰਦਾ ਹੋਵੇ। ਆਪਾਂ ਕਿਹੜਾ ਮਸ਼ੀਨਾਂ ਆ, ਆਪਾਂ ਮਨੁੱਖ ਹੀ ਹੈਗੇ ਆ, ਹਿਊਮਨ ਬੀਇੰਗਸ ਆ। ਸੋ ਪੋਜ਼ਿਟਿਵ ਲੋਕਾਂ ਨੂੰ ਆਪਦੇ ਨਾਲ ਰੱਖੋ, ਜਾਂ ਫਿਰ ਜਿਹੜੇ ਨੈਗੇਟਿਵ ਲੋਕ ਤੁਹਾਨੂੰ ਕੋਈ ਗੱਲ ਕਹਿ ਦਿੰਦੇ, ਹੋ ਸਕਦਾ ਕਿ ਤੁਹਾਡੇ ਫੈਮਿਲੀ ਮੈਂਬਰਸ ਦੇ ਵਿੱਚੋਂ ਵੀ ਇਹੋ ਜਿਹੇ ਲੋਕ ਹੋਣ ਜਿਹੜੇ ਕਿ ਤੁਹਾਨੂੰ ਨੈਗੇਟਿਵ ਗੱਲਾਂ ਕਹਿੰਦੇ ਹੋਣ, ਕਰਦੇ ਹੋਣ। ਤੁਸੀਂ ਉਹਨਾਂ ਲੋਕਾਂ ਦੀਆਂ ਗੱਲਾਂ ਤਾਂ ਹੁਣ ਚਲੋ ਉਹਨਾਂ ਨੇ ਤਾਂ ਬੋਲਣਾ ਹੀ ਬੋਲਣਾ ਤੁਹਾਡੇ ਸਾਹਮਣੇ, ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਨਜ਼ਰ ਅੰਦਾਜ਼ ਕਰ ਸਕਦੇ ਹੋ। ਇੱਕ ਕੰਨ ਤੋਂ ਸੁਣੋ, ਦੂਜੇ ਤੋਂ ਕੱਢ ਦਿਓ। ਸਟਾਰਟਿੰਗ ਦੇ ਵਿੱਚ ਮੰਨ ਲੈਂਦੇ ਆ ਕਿ ਆਪਾਂ ਕੋਈ ਕੰਮ ਕਰਨ ਜਾ ਰਹੇ ਹਾਂ ਤੇ ਹਮੇਸ਼ਾ ਆਲੋਚਨਾ ਹੁੰਦੀ ਹੈ। ਸੰਘਰਸ਼ ਕਰਨ ਵਾਲੇ ਲੋਕਾਂ ਦੀ ਜਿਹੜੀ ਗਿਣਤੀ ਹੈਗੀ ਆ, ਹੱਕ ਸੱਚ ਦੀ ਲੜਾਈ ਲੜਨ ਵਾਲੇ ਲੋਕਾਂ ਦੀ ਜਿਹੜੀ ਗਿਣਤੀ ਹੈਗੀ ਆ, ਉਹ ਹਮੇਸ਼ਾ ਹੀ ਘੱਟ ਹੁੰਦੀ ਹੈ। ਸੋ ਸੰਘਰਸ਼ ਦੇ ਟਾਈਮ ਦੇ ਵਿੱਚ ਤੁਹਾਡੇ ਨਾਲ ਕੋਈ ਨਹੀਂ ਖੜੂਗਾ, ਬਟ ਜਦੋਂ ਤੁਹਾਨੂੰ ਸਫਲਤਾ ਮਿਲ ਜਾਣੀ ਆ, ਉਦੋਂ ਤੁਹਾਡੇ ਨਾਲ ਜਿਹੜਾ ਕਾਫਲਾ ਹੈਗਾ ਆ ਉਹ ਤੁਹਾਡੇ ਨਾਲ ਤੁਰ ਪੈਣਾ ਆ। ਜਿਹੜੇ ਤੁਹਾਡੇ ਨਾਲ ਹਨਾ ਵੀ ਬੇਰੁਜ਼ਗਾਰ ਵੇਖ ਕੇ ਵੀ ਕਹਿੰਦੇ ਆ ਕਿ ਨਹੀਂ ਨਹੀਂ ਮੈਂ ਨਹੀਂ ਇਹਨੂੰ ਜਾਣਦਾ, ਫਿਰ ਦੂਰ ਦੇ ਰਿਸ਼ਤੇਦਾਰ ਵੀ ਧੱਕੇ ਨਾਲ ਰਿਸ਼ਤੇਦਾਰੀਆਂ ਬਣਾਉਣ ਨੂੰ ਫਿਰਦੇ ਹੁੰਦੇ ਆ ਕਿ ਨਹੀਂ ਨਹੀਂ ਉਹ ਤਾਂ ਵੀ ਫਲਾਨੇ ਦੀ ਕੁੜੀ ਸੀ, ਫਲਾਨੇ ਦਾ ਮੁੰਡਾ ਸੀਗਾ, ਅਸੀਂ ਤਾਂ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹਾਂ। ਤੁਸੀਂ ਵੀ ਸਾਰੇ ਇਹਨਾਂ ਗੱਲਾਂ ਨੂੰ ਜਾਣਦੇ ਹੋ ਪ੍ਰੋਪਰ ਕਿ ਕਿਸ ਤਰ੍ਹਾਂ ਆਪਣਾ ਜਿਹੜਾ ਸਮਾਜ ਹੈਗਾ ਅੱਜ ਕੱਲ੍ਹ ਉਹ ਕੰਮ ਕਰਦਾ। ਇਸ ਤੋਂ ਬਾਅਦ ਲਾਸਟ ਤੇ ਮੈਂ ਗੱਲ ਕਰੂੰਗਾ ਕਿ ਟਾਈਮ ਦੀ ਜਿਹੜੀ ਇੰਪੋਰਟੈਂਸ ਹੈਗੀ ਆ ਉਹਨੂੰ ਸਮਝੋ। ਸੋ ਮੈਂ ਇੱਕ ਸਟਾਰਟਿੰਗ ਦੇ ਵਿੱਚ ਵੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਤੁਹਾਡਾ ਤੁਹਾਡਾ ਜਿਹੜਾ ਪੜ੍ਹਨ ਦਾ, ਤਿਆਰੀ ਕਰਨ ਦਾ ਜਿਹੜਾ ਟਾਈਮ ਹੈਗਾ ਸੀ ਉਹ ਲਿਮਟਿਡ ਹੈ। ਸੋ ਇੱਕ ਵਾਰ ਜਿਹੜਾ ਸਮਾਂ ਲੰਘ ਗਿਆ, ਜਿਵੇਂ ਇੱਕੀ ਤੋਂ ਛੁੱਟੀਆਂ ਸਟਾਰਟ ਹੋਈਆਂ, ਅੱਜ ਕਿੰਨੀ ਤਰੀਕ ਹੋ ਗਈ? ਅੱਜ ਵੇਖ ਲਓ ਸਤਾਰਾਂ ਜੂਨ ਹੋ ਚੁੱਕੀ ਹੈ ਤੇ ਸਤਾਈ ਦਿਨ ਤੁਸੀਂ ਲੰਘਾਤੇ। ਤੇ ਜਿਹੜੇ ਸਤਾਈ ਦਿਨ ਲੰਘ ਗਏ, ਕੀ ਐਕਚੁਅਲ ਦੇ ਵਿੱਚ ਤੁਸੀਂ, ਵੈਸੇ ਮੈਂ ਨਹੀਂ ਕਹਿੰਦਾ ਵੀ ਆਪਣੇ ਚੈਨਲ ਤੇ ਜਿਹੜੇ ਵੀਡੀਓ ਵੇਖ ਰਹੇ ਆ ਕਿਸੇ ਨੇ ਤਿਆਰੀ ਨਹੀਂ ਕੀਤੀ ਹੋਣੀ, ਪੜ੍ਹਾਈ ਨਹੀਂ ਕੀਤੀ ਹੋਣੀ, ਜਾਂ ਫਿਰ ਉਹਨਾਂ ਨੇ ਪੜ੍ਹਨ ਦੀ ਕੋਸ਼ਿਸ਼ ਨਾ ਕੀਤੀ ਹੋਊਗੀ। ਜ਼ਰੂਰ ਉਹਨਾਂ ਨੇ ਪੜ੍ਹਨ ਦੀ ਕੋਸ਼ਿਸ਼ ਕੀਤੀ ਹੋਣੀ ਆ। ਕਿ ਅਸਲ ਦੇ ਵਿੱਚ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ? ਹੋ ਸਕਦਾ ਕੀਤੀ ਹੋਵੇ, ਬਟ ਫਿਰ ਵੀ ਕਾਫੀ ਸਾਰੇ ਸਾਥੀ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਆਪ ਦਾ ਜਿਹੜਾ ਸਮਾਂ ਹੈਗਾ ਸੀ ਉਹ ਵੇਸਟ ਵੀ ਕੀਤਾ ਹੋਊਗਾ। ਸੋ ਜਿਨ੍ਹਾਂ ਸਾਥੀਆਂ ਨੇ ਸਮਾਂ ਵੇਸਟ ਕੀਤਾ, ਸੋ ਸਤਾਈ ਦਿਨ ਤਾਂ ਵੇਖ ਲਓ, ਸਕੂਲ ਜੁਆਇਨ ਵੀ ਕਾਫੀ ਸਾਰਿਆਂ ਨੇ ਕੀਤਾ ਹੋਣਾ। ਸੋ ਸਤਾਈ ਦਿਨ ਬਾਅਦ ਵਿੱਚ ਜਦੋਂ ਸਕੂਲ ਖੁੱਲ੍ਹ ਜਾਣੇ ਆ, ਫਿਰ ਤੁਹਾਨੂੰ ਉਸ ਉਹ ਵਾਲਾ ਟਾਈਮ ਨਹੀਂ ਮਿਲਣਾ ਜਿਵੇਂ ਕਿ ਹੁਣ ਮਿਲ ਰਿਹਾ ਤੁਹਾਨੂੰ। ਹੁਣ ਤਾਂ ਤੁਹਾਡੇ ਕੋਲ ਚੌਵੀ ਘੰਟੇ ਹੈਗੇ ਆ। ਚੌਵੀ ਘੰਟਿਆਂ ਨੂੰ ਤੁਸੀਂ ਛੱਬੀ ਘੰਟੇ ਬਣਾਉਣਾ ਆ ਜਾਂ ਫਿਰ ਅਠਾਰਾਂ ਘੰਟੇ ਬਣਾਉਣਾ ਆ, ਇਹ ਤੁਹਾਡੇ ਹੱਥ ਵੱਸ ਹੈ। ਹੁਣ ਤੁਸੀਂ ਸੋਚਿਓ ਇਸ ਗੱਲ ਨੂੰ, ਮੈਂ ਇਹ ਕਿਉਂ ਕਹਿ ਰਿਹਾ ਵੀ ਚੌਵੀ ਘੰਟੇ ਨੂੰ ਛੱਬੀ ਘੰਟੇ ਬਣਾਉਣਾ ਜਾਂ ਫਿਰ ਬਾਈ ਘੰਟੇ ਵੀਹ ਘੰਟੇ ਬਣਾਉਣਾ, ਇਹ ਤੁਹਾਡੇ ਹੱਥ ਵੱਸ ਹੀ ਹੁੰਦਾ ਆ ਕਿ ਤੁਸੀਂ ਆਪ ਦਾ ਜਿਹੜਾ ਟਾਈਮ ਹੈਗਾ ਆ ਉਹ ਯੂਟਿਲਾਈਜ਼ ਕਿਵੇਂ ਕਰਦੇ ਹੋ। ਠੀਕ ਹੈ ਜੀ। ਸੋ ਟਾਈਮ ਦੀ ਜਿਹੜੀ ਇੰਪੋਰਟੈਂਸ ਹੈਗੀ ਆ ਇਹਨੂੰ ਸਮਝੋ। ਜਦੋਂ ਤੱਕ ਤੁਹਾਡੀ ਉਮਰ ਹੈਗੀ ਆ ਕਿਸੇ ਐਗਜ਼ਾਮ ਨੂੰ ਫਿਲ ਕਰਨ ਦੇ ਲਈ, ਉਦੋਂ ਤੱਕ ਹਾਰ ਨਾ ਮੰਨੋ। ਜਬ ਤੱਕ ਉਮਰ ਹੈ ਤਬ ਤੱਕ ਫਾਰਮ ਭਰਤੇ ਰਹੋ। ਵੀ ਮੰਨ ਮੰਨ ਲਓ ਵੀ ਹੈ ਨਾ, ਜਿਵੇਂ ਕਿ ਜਨਰਲ ਕੈਟੇਗਰੀ ਦੇ ਸਟੂਡੈਂਟ ਹੁੰਦੇ ਆ ਜਾਂ ਫਿਰ ਹੋਰ ਵੀ ਰਿਜ਼ਰਵ ਕੈਟੇਗਰੀ ਦੇ ਸਟੂਡੈਂਟ ਹੁੰਦੇ ਆ, ਉਹਨਾਂ ਉਹ ਓਵਰ ਏਜ ਹੋ ਰਹੇ ਆ ਤੇ ਉਹਨਾਂ ਨੂੰ ਜਿਵੇਂ ਜਿਵੇਂ ਰਿਲੈਕਸੇਸ਼ਨ ਮਿਲੀ ਹੋਈ ਆ ਏਜ ਦੇ ਮਾਮਲੇ ਵਿੱਚ, ਜਦੋਂ ਤੱਕ ਤੁਸੀਂ ਵੇਖ ਲਓ ਭਾਵੇਂ ਦੋ ਸਾਲ ਪਿਆ, ਤਿੰਨ ਸਾਲ ਪਿਆ, ਚਾਰ ਸਾਲ ਪਿਆ, ਵੀ ਆਪਦਾ ਬੈਸਟ ਦਿਓ। ਤੇ ਓਵਰ ਏਜ ਹੋ ਗਏ, ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਬਟ ਹੁਣ ਜਿੰਨਾ ਟਾਈਮ ਤੁਹਾਡੇ ਕੋਲ ਹੈਗਾ ਆ ਕਿ ਲਾਸਟ ਤੇ ਤੁਹਾਨੂੰ ਪਛਤਾਵਾ ਨਹੀਂ ਹੋਣਾ, ਰਿਗਰੈਟ ਨਾ ਕਰੋਗੇ ਕਿ ਯਾਰ ਮੈਂ ਤਾਂ ਆਪਦਾ ਬੈਸਟ ਦਿੱਤਾ ਸੀਗਾ, ਬਾਕੀ ਜੋ ਰੱਬ ਨੂੰ ਮਨਜ਼ੂਰ। ਫਿਰ ਆਪਾਂ ਨੂੰ ਜੇ ਇਹ ਤਾਂ ਨਹੀਂ ਹੈਗਾ ਕਿ ਮੰਨ ਲਓ ਵੀ ਆਪਾਂ ਨੂੰ ਉਹ ਸਫਲਤਾ ਮਿਲ ਗਈ ਜਾਂ ਫਿਰ ਆਪਣੀ ਏਜ ਲੰਘ ਗਈ ਤੇ ਆਪਾਂ ਕੋਸੀ ਜਾਵਾਂਗੇ। ਆਪਾਂ ਐਟਲੀਸਟ ਇਹ ਤਾਂ ਕਵਾਂਗੇ ਨਾ, ਆਪਦੀ ਦਿਲ ਨੂੰ ਤਸੱਲੀ ਦੇਵਾਂ ਦੇਵਾਂਗੇ, ਕਿਉਂਕਿ ਆਪਾਂ ਅੱਗੇ ਵੀ ਲਾਈਫ ਜਿਉਣੀ ਆ ਤੇ ਆਪਾਂ ਇਹ ਕਹਿ ਕੇ ਹੌਸਲਾ ਖੁਦ ਨੂੰ ਦੇ ਸਕਦੇ ਹਾਂ ਲਾਈਫ ਜਿਉਣ ਲਈ ਕਿ ਯਾਰ ਮੈਂ ਆਪਦੀ ਪੂਰੀ ਕੋਸ਼ਿਸ਼ ਕੀਤੀ ਸੀ, ਮੈਂ ਆਪਦਾ ਬੈਸਟ ਦਿੱਤਾ ਸੀਗਾ। ਸੋ ਦੋਸਤੋ, ਇਹ ਕੁਝ ਗੱਲਾਂ ਨੇ ਜੀ ਜਿਨ੍ਹਾਂ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਬਾਕੀ ਮੇਰਾ ਅਲਟੀਮੇਟ ਏਮ ਤਾਂ ਇਹੀ ਹੁੰਦਾ ਆ ਕਿ ਜਿਹੜੇ ਸਾਥੀ ਕੀ ਕਰਦੇ ਆ ਕਿ ਜਿਹੜੇ ਰੋਣਾ ਰੋਂਦੇ ਆ ਕਿ ਸਰ ਮੇਰੇ ਕੋਲ ਤਾਂ ਰਿਸੋਰਸਿਸ ਦੀ ਕਮੀ ਹੈਗੀ ਆ, ਜਾਂ ਫਿਰ ਮੈਨੂੰ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਮੈਂ ਕੋਈ ਕੋਰਸ ਖਰੀਦ ਸਕਾਂ। ਸੋ ਦੋਸਤੋ, ਪੇਪਰ ਕਲੀਅਰ ਕਰਨ ਵਾਲੇ ਤਾਂ ਯੂ ਪੀ ਐਸ ਸੀ ਦੀਆਂ ਪ੍ਰੀਖਿਆਵਾਂ ਵੀ ਸੈਲਫ ਸਟੱਡੀ ਨਾਲ ਕਰ ਕਲੀਅਰ ਕਰ ਲੈਂਦੇ ਆ। ਹਾਲਾਂਕਿ ਉਹਨਾਂ ਦੀ ਗਿਣਤੀ ਕੋਈ ਬਹੁਤੀ ਜ਼ਿਆਦਾ ਨਹੀਂ ਹੁੰਦੀ, ਬਟ ਉਹ ਵੀ ਤੁਹਾਡੇ ਵਰਗੇ ਇਨਸਾਨ ਹੀ ਹੁੰਦੇ ਆ ਨਾ। ਸੋ ਜੇਕਰ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡੇ ਕੋਲ ਮੋਬਾਈਲ ਫੋਨ ਹੈ, ਤੁਹਾਡੇ ਕੋਲ ਡਾਟਾ ਹੈਗਾ ਆ, ਅੱਜ ਕੱਲ੍ਹ ਦਾ ਜਿਹੜਾ ਡਾਟਾ ਹੈਗਾ ਆ ਉਹ ਵੀ ਸਸਤਾ ਨਹੀਂ ਹੈਗਾ। ਸੋ ਆਪਦੇ ਆਪ ਨੂੰ ਇਹ ਕਹਿਣਾ ਦਾ ਐਟਲੀਸਟ ਬੰਦ ਕਰ ਦਿਓ ਕਿ ਮੇਰੇ ਕੋਲ ਰਿਸੋਰਸਿਸ ਦੀ ਕਮੀ ਹੈਗੀ ਆ। ਸੋ ਬਿਲਕੁਲ ਵੀ ਨਹੀਂ, ਇਹ ਗੱਲ ਤੁਸੀਂ ਕਦੇ ਵੀ ਨਾ ਕਿਹਾ ਕਰੋ। ਜੇਕਰ ਤੁਹਾਡੇ ਕੋਲ ਮੋਬਾਈਲ ਫੋਨ ਹੈ, ਇੰਟਰਨੈਟ ਹੈਗਾ ਆ, YouTube ਤੇ ਹਜ਼ਾਰਾਂ ਲੱਖਾਂ ਦੀਆਂ ਵੀਡੀਓਜ਼ ਨੇ, ਤੁਸੀਂ ਸਿਰਫ ਟੌਪਿਕ ਦਾ ਨਾਮ ਹੀ ਭਰਨਾ ਆ, ਤੁਹਾਨੂੰ ਸਾਰਾ ਕੁਝ ਅਵੇਲੇਬਲ ਹੋ ਜਾਊਗਾ free of cost. N C R T ਦੀਆਂ ਕਿਤਾਬਾਂ, ਪੰਜਾਬ ਬੋਰਡ ਦੀਆਂ ਕਿਤਾਬਾਂ ਵੀ ਤੁਹਾਨੂੰ ਆਨਲਾਈਨ ਈਜ਼ੀਲੀ ਅਵੇਲੇਬਲ ਹੋ ਜਾਂਦੀਆਂ ਨੇ ਪੀ ਡੀ ਐਫ ਫਾਰਮ ਦੇ ਵਿੱਚ। ਸੋ ਮੈਨੂੰ ਨਹੀਂ ਲੱਗਦਾ ਆਨਲਾਈਨ ਕੋਈ ਇਹੋ ਜਿਹੀ ਚੀਜ਼ ਹੋਊਗੀ ਜਿਹੜੀ ਕਿ ਨਾ ਅਵੇਲੇਬਲ ਹੋਵੇ ਫ੍ਰੀ ਆਫ ਕਾਸਟ। ਸੋ ਇਹ ਚੀਜ਼ਾਂ ਕੀ ਮੰਗਦੀਆਂ ਨੇ? ਤੁਹਾਡਾ ਟਾਈਮ, ਤੁਹਾਡੀ ਕੰਸਿਸਟੈਂਸੀ, ਤੁਹਾਡੀ ਜਿਹੜੀ ਮੋਟੀਵੇਸ਼ਨ ਹੈਗੀ ਆ, ਡਿਟਰਮੀਨੇਸ਼ਨ ਹੈਗੀ ਆ। ਇਹ ਸਾਰੀਆਂ ਚੀਜ਼ਾਂ ਜੇਕਰ ਇਕੱਠੇ ਚੱਲਣਗੀਆਂ, ਫਿਰ ਹੀ ਤੁਸੀਂ ਕਿਸੇ ਚੀਜ਼ ਨੂੰ ਅਚੀਵ ਕਰ ਸਕਦੇ ਹੋ, ਹਾਸਲ ਕਰ ਸਕਦੇ ਹੋ। ਬਾਕੀ ਦੋਸਤੋ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ, ਐਜੂਕੇਸ਼ਨਲ ਤੇ ਇਨਫੋਰਮੇਟਿਵ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.